ਆਨਲਾਈਨ ਠੱਗ ਨਵੇਂ-ਨਵੇਂ ਤਰੀਕਿਆਂ ਨਾਲ ਭੋਲੇ-ਭਾਲੇ ਲੋਕਾਂ ਨੂੰ ਠੱਗ ਰਹੇ ਹਨ ਅਤੇ ਆਏ ਦਿਨ ਨਵੇਂ-ਨਵੇਂ ਤਰੀਕਿਆਂ ਨਾਲ ਲੋਕਾਂ ਨੂੰ ਡਰਾ ਕੇ ਜਾਂ ਹੋਰ ਤਰੀਕਿਆਂ ਨਾਲ ਫਸਾ ਕੇ ਆਨਲਾਈਨ ਠੱਗੀ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਹਨ। ਇਸ ਤਰ੍ਹਾਂ ਦਾ ਇਹ ਮਾਮਲਾ ਨਜ਼ਦੀਕੀ ਘਨੌਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ +92 ਨੰਬਰ ਤੋਂ ਆਈ ਫੇਕ ਕਾਲ ਵੱਲੋਂ ਦਿੱਤੀਆਂ ਧਮਕੀਆਂ ਤੋਂ ਬਾਅਦ SBI ਗ੍ਰਾਹਕ ਸੇਵਾ ਕੇਂਦਰ ਘਨੌਲੀ ਵਿਖੇ ਉਹਨਾਂ ਨੂੰ 21,000 ਰੁਪਏ ਪਾਉਣ ਦੇ ਲਈ ਆਈ ਸੀ, ਪਰ ਇਸ ਮੌਕੇ ਤੇ ਗ੍ਰਾਹਕ ਸੇਵਾ ਕੇਂਦਰ ਤੇ ਤੈਨਾਤ ਦਿਲਬਾਗ ਸਿੰਘ ਨੂੰ ਬੀਬੀ ਦੀਆਂ ਗੱਲਾਂ ਤੋਂ ਪਤਾ ਚੱਲਿਆ ਤਾਂ ਉਸਨੇ ਉਪਰੋਕਤ ਆਈ ਫੇਕ ਕਾਲ ਦੇ ਬਾਰੇ ਉਸ ਨੂੰ ਜਿੱਥੇ ਜਾਗਰੂਕ ਕੀਤਾ, ਉੱਥੇ ਹੀ ਉਸ ਦੇ 21,000 ਰੁਪਏ ਵੀ ਬਚਾਉਣ ਦੇ ਵਿੱਚ ਕਾਮਯਾਬ ਹੋ ਗਏ। ਸੋ ਲੋੜ ਹੈ ਇਸ ਤਰ੍ਹਾਂ ਦੇ ਆਨਲਾਈਨ ਠੱਗਾਂ ਤੋਂ ਬਚਣ ਦੀ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ JS Saini ਦੀ ਇਸ ਰਿਪੋਰਟ ਵਿੱਚ।
ਇਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ। ਇੱਕ ਨਾ ਆਪਣੇ ਸਰਵਿਸ ਕੇਅਰ ਸੈਂਟਰ SBI ਦਾ ਆਪਣਾ ਗ੍ਰਾਹਕ ਸੇਵਾ ਕੇਂਦਰ ਹੈ, ਕਸਟਮਰ ਕੇਅਰ ਪੁਆਇੰਟ ਦਰਬਾਰ ਦੀ ਦੁਕਾਨ 'ਤੇ ਪਹੁੰਚੇ ਹਾਂ ਅਤੇ ਉੱਥੇ ਇੱਕ ਕਸਟਮਰ ਤੁਹਾਡਾ ਪੰਜਾਬ ਨੈਸ਼ਨਲ ਬੈਂਕ ਦਾ ਕਿਸੇ ਦਾ ਖਾਤਾ, ਕਿਸੇ ਦੀ ਫੇਕ ਕਾਲ ਆਈ। ਇਹ +92 370 ਆ ਦੇਖੋ, 43 82 303 318 044 6119 ਪਲੱਸ ਵਾਟ, ਮਤਲਬ ਇਹ ਪਾਕਿਸਤਾਨ ਦਾ ਨੰਬਰ ਆ ਅਤੇ ਉਹ ਕਹਿੰਦਾ ਤੁਹਾਨੂੰ ਜਾਨ 'ਤੇ ਮਾਰ ਦੇਣਾ। ਇੱਕ ਆਈ ਲੇਡੀਜ਼ ਆਈ ਹੈ ਘਨੌਲੇ ਤੋਂ ਅਤੇ ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ ਅਤੇ ਦੱਸਾਂਗੇ ਅਤੇ ਕਿਵੇਂ ਉਹਨਾਂ ਨੂੰ ਕਾਲਾਂ ਆ ਰਹੀਆਂ, ਤੰਗ ਕਰ ਰਹੇ ਨੇ ਅਤੇ ਇੱਦਾਂ ਫੇਕ ਕਾਲਾਂ ਧਮਕੀਆਂ ਦੇ ਕੇ ਲੋਕ ਆਪਣੇ ਕਿੱਦਾਂ ਮਾਸਟਰ ਮਾਈਂਡ ਆਪਣੇ ਖਾਤੇ 'ਚ ਪੈਸੇ ਪਵਾ ਲੈਂਦੇ ਨੇ ਅਤੇ ਗੱਲਬਾਤ ਕਰਦੇ ਹਾਂ ਕਿਆ ਕਹਿੰਦੇ ਨੇ ਉਹ। ਠੀਕ ਹੈ ਜੀ। ਇਹ ਆ ਜੀ, ਇਹ ਆਪਣੇ ਭੈਣ ਹੈ ਘਨੌਲੇ ਤੋਂ ਆਏ ਅਤੇ ਇਹਦੇ ਨਾਲ ਗੱਲਬਾਤ ਕਰਾਂਗੇ। ਇਹਨੂੰ ਫੇਕ ਕਾਲ ਆਈ ਆ, ਆਹ ਨੰਬਰ ਆਈ ਆ +92 ਹੈ ਨਾ।
ਸਰ, ਆਹ ਵਾਲਾ ਨੰਬਰ ਹੈ। ਇਹ ਧਮਕੀਆਂ ਦਿੰਦਾ ਹੈ ਵੀ CBS board ਤੇ ਤੁਹਾਡੀ ਕੰਪਲੇਂਟ ਹੋ ਗਈ ਹੈ, ਵੀ ਤੁਹਾਨੂੰ ਸਾਡੇ ਸਾਰੇ ਟੱਬਰ ਨੂੰ ਅੰਦਰ ਕੀਤਾ ਜਾਵੇਗਾ।
ਕਾਹਤੇ ਪੁੱਛਿਆ ਨੀ ਤੁਸੀਂ?
ਸਰ, ਉਹ ਕਹਿੰਦੇ ਆ ਵੀ ਤੁਹਾਡਾ ਸਮਾਨ ਆ ਰਿਹਾ ਪਿੱਛੇ, ਵੀ ਇਸ ਕਰਕੇ ਤੁਹਾਨੂੰ ਅੰਦਰ ਕੀਤਾ ਜਾਵੇਗਾ।
ਸਮਾਨ ਕਿਹੜਾ ਆ ਰਿਹਾ?
ਸਰ, ਇਹ ਵਾਲਾ ਮੁੰਡਾ ਸਮਾਨ ਭੇਜ ਰਿਹਾ ਹੈ।
ਹਾਂਜੀ।
ਇਹ ਵਾਲਾ ਮੁੰਡਾ ਤੰਗ ਵੀ ਕਰ ਰਿਹਾ ਤਾਂ ਮੈਨੂੰ ਸਮਾਨ ਵੀ ਭੇਜਿਆ ਹੈਗਾ ਇਹਨੇ ਵੀ। ਉਹ ਕਹਿ ਰਿਹਾ ਵੀ ਇਹ ਵੀ ਸਮਾਨ ਆ ਗਿਆ ਹੈ ਤੁਹਾਡਾ, ਚੰਡੀਗੜ੍ਹ ਪੁੱਜ ਗਿਆ ਹੈ, ਉਹਦਾ ਐਕਸੀਡੈਂਟ ਹੋ ਗਿਆ, ਉਹ ਮੇਰੇ ਤੇ ਪੈਸੇ ਮੰਗਦਾ ਹੈ ਕਿ 21,000 ਰੁਪਏ ਤੁਸੀਂ ਕਰੋ ਜਾਂ 80,000 ਰੁਪਏ ਮੈਨੂੰ ਦਿਓ।
ਅੱਛਾ।
ਸਰ, ਜਿੰਨਾ ਮੇਰੇ ਤੋਂ ਹੁੰਦਾ ਹੈ ਮੈਂ ਉਹਨਾਂ ਮੈਂ ਕਹਿ ਤਾ, ਮੇਰੇ ਤੋਂ ਜਿੰਨਾ ਹੋਊਗਾ ਮੈਂ ਉਹਨਾਂ ਕਰੂੰਗੀ। ਸਰ, ਫਿਰ ਮੈਂ ਆਈ ਹੈ, ਇੱਧਰ ਆਈ ਹੈ, ਭਾਜੀ ਕੋਲ ਆਈ ਹੈ। ਭਾਜੀ ਨੇ ਫਿਰ ਮੈਨੂੰ ਸਲਾਹ ਦਿੱਤੀ ਹੈ ਵੀ ਤੁਸੀਂ ਇਹਨੂੰ ਨਾ ਉਹ ਕਰੋ, ਵੀ ਤੁਸੀਂ ਨਾ ਪੈਸੇ ਪਾਓ, ਵੀ ਤੁਸੀਂ ਫਾਇਦੇ 'ਚ ਰਹੋਗੇ, ਵੀ ਤੁਸੀਂ ਕਾਹਨੂੰ ਇੱਦਾਂ ਪੁੱਠੇ ਉਹ ਕਰ ਰਹੇ ਹੈ।
ਫੇਕ ਕਾਲ ਆ ਨਾ ਇਹ ਫੇਕ ਕਾਲ। ਦੇਖੋ, ਆ ਦੇਖੋ, ਆ ਪਲੱਸ ਆ।
ਹਾਂ ਜੀ, ਇਹ ਫੇਕ ਕਾਲ ਹੈ ਜੀ, ਚਾਰੋਂ ਕੀ ਚਾਰੋਂ।
ਹਾਂ, ਇਹ ਤੁਹਾਨੂੰ ਧਮਕੀਆਂ ਦਿੰਦੇ ਆ।
ਧਮਕੀਆਂ ਦਿੰਦੇ ਆ ਸਰ ਇਹ ਮੈਨੂੰ।
ਅੱਛਾ ਜੀ, ਪਹਿਲਾਂ ਪਹਿਲਾਂ ਵੀ ਫੋਨ ਆਏ ਕਦੇ?
ਸਰ, ਆਹ ਹੁਣੇ ਹੀ ਆਏ ਆ ਸਰ, ਹਫਤਾ ਖੰਡ ਹੋ ਗਿਆ ਸਰ, ਸਾਨੂੰ ਹੁਣੇ ਹੀ ਫੋਨ ਆਏ ਆ ਸਰ। ਮੈਂ ਤਾਂ ਕੰਪਲੇਂਟ ਲਿਖਵਾਉਣੀ ਸੀ।
ਤੁਸੀਂ ਘਰ ਨਹੀਂ ਦੱਸਿਆ ਹੈਗਾ?
ਹਾਂਜੀ।
ਘਰਦੇ ਨੂੰ ਨਹੀਂ ਦੱਸਿਆ ਆਪਣੇ ਨੂੰ?
ਸਰ, ਕਿਸੇ ਨੂੰ ਨਹੀਂ ਦੱਸਿਆ ਹੈਗਾ ਸਰ, ਮੈਂ ਦੱਸਣੇ ਵਾਲੀ ਤੇ ਜਿੰਨੇ ਨੂੰ ਉਹ ਹੋ ਗਿਆ।
ਅੱਛਾ ਜੀ, ਤੇ ਉਹ ਰੋਜ਼ ਪੈਸੇ ਮੰਗ ਰਹੇ ਨੇ, ਕਿੰਨੇ ਪੈਸੇ ਦੀ ਮੰਗ ਹੈ?
ਹਾਂਜੀ ਸਰ, ਇਹ ਵਾਲਾ ਨੰਬਰ ਪੈਸੇ ਮੰਗ ਰਿਹਾ, ਕਹਿੰਦਾ ਵੀ ਮੈਨੂੰ 80,000 ਰੁਪਏ ਦਿਓ। ਸਰ, ਮੈਂ ਕਿਹਾ ਮੇਰੇ ਕੋਲ ਜਿੰਨਾ ਹੁੰਦਾ ਮੈਂ ਓਨਾ ਕਰਕੇ ਕੀਤਾ ਜਾਊ।
ਹਾਂ, ਤੁਸੀਂ ਕਾਹਦਾ ਦੇਣਾ ਜਾਂ ਤੁਸੀਂ ਕਹਾਂ ਗਲਤ ਕੰਮ ਹੀ ਨਹੀਂ ਕਰਿਆ, ਤੁਸੀਂ ਪੈਸੇ ਕਾਹਦੇ ਦੇਣੇ ਆ?
ਸਰ, ਹੁਣ ਉਹ ਫਿਰ ਉਹ ਕਹਿੰਦਾ ਨਹੀਂ, ਤੁਹਾਨੂੰ ਜੇਲ੍ਹ ਦੇ ਅੰਦਰ ਕੀਤਾ ਜਾਊਗਾ ਤੁਹਾਡੇ ਸਾਰੇ ਟੱਬਰ ਨੂੰ।
ਉਹ ਲੈ, ਐਦਾਂ ਕਹਿਣ ਨਾਲ ਜੇਲ੍ਹ ਦੇ ਅੰਦਰ ਕੋਈ ਹੋ ਜਾਊਗਾ ਜੀ? ਇਸੇ ਆਪਣਾ ਦਿਮਾਗ ਲਾਓ।
ਸਰ, ਅਸੀਂ ਡਰਦੇ ਹੀ ਆ ਫਿਰ ਤਾਂ ਕਰਕੇ ਅਸੀਂ।
ਪਰ ਤੁਸੀਂ ਜੇ ਮੰਨ ਲਓ ਦਿਲਬਾਗ ਜੀ ਨਾ ਕਹਿੰਦੇ, ਦਿਲਬਾਗ ਜੀ ਨਾ ਪਾ ਦੇਣੇ ਸੀ। ਜੇ ਹੋਰ ਕੋਈ ਹੁੰਦੇ ਬੰਦੇ, ਚਲੋ ਇਹ ਤਾਂ ਸਿੰਸੀਅਰ ਪਰਸਨ ਆ, ਇਹਨਾਂ ਦੇ ਅੱਗੇ ਵੀ ਮਨਾ ਕਰਦੇ ਆ ਵੀ ਭਾਈ ਇੱਕ ਇੱਦਾਂ ਪੈਸੇ ਨਹੀਂ ਪਾਣੇ, ਫੇਕ ਕਾਲ ਆ।
ਹਾਂਜੀ
ਅੱਗੇ ਵੀ ਆਈ ਸੀ ਇੱਕ ਲੇਡੀਜ਼, ਪਤਾ ਨਹੀਂ ਕਿੱਥੇ ਦੀ ਤੀ ਉਹ, ਉਹਦੇ ਨਾਲ ਗੱਲ ਕਰਾਂਗੇ।
ਹਾਂਜੀ।
ਅਤੇ ਉਹ ਵੀ ਇੱਦਾਂ ਹੀ ਇਹਨੂੰ ਧਮਕੀ ਆ ਰਹੀ ਸੀ ਅਤੇ ਦਿਲਬਾਗ ਜੀ ਨੇ ਸਮਝਾਇਆ, ਫਿਰ ਉਹ ਮੰਨੀ ਨਹੀਂ, ਪਰ ਉਹ ਕਹਿੰਦੇ ਹੋਰ ਪਾਸੋਂ ਪੈਸੇ ਪਵਾ ਲਏਗੀ। ਪਰ ਇੱਦਾਂ ਤੁਸੀਂ ਜੇਕਰ ਤੁਹਾਨੂੰ ਫੇਕ ਕਾਲ ਆਉਂਦੀ, ਸਭ ਤੋਂ ਪਹਿਲਾਂ ਪੁਲਿਸ ਕੰਪਲੇਂਟ ਨੂੰ ਕਰੋ ਅਤੇ ਇੱਦਾਂ ਪੈਸੇ ਨਾ ਦਿਓ ਪਾਓ, ਠੀਕ ਹੈ?
ਓਕੇ ਸਰ।
ਫੇਕ ਹੈ, ਅੱਜ ਕੱਲ੍ਹ ਸਾਰਾ ਫਰੋਡ ਹੈ।
ਠੀਕ ਹੈ ਸਰ।
ਪਾਕਿਸਤਾਨ ਦਾ ਨੰਬਰ ਆ।
Okay sir.
ਅਤੇ ਕਿੰਨੇ ਦੇਰ ਤੋਂ ਆਉਂਦਾ ਤੁਹਾਨੂੰ ਫੋਨ ਇਹ?
ਸਰ, ਹਜੇ ਹਫਤਾ ਹੀ ਹੋਇਆ ਹੈ ਸਰ, ਮੈਂ ਹਜੇ ਕਰਵਾਉਣੀ ਤੇ ਪੁਲਿਸ ਕੰਪਲੇਂਟ, ਜਿਨ੍ਹਾਂ ਨੂੰ ਮੈਨੂੰ ਭਾਜੀ ਨੇ ਦੱਸਿਆ ਹੈਗਾ, ਕਹਿੰਦੇ ਸਰ 21,000।
ਕਿੰਨੇ ਪਾਉਣ ਲੱਗੇ ਸੀ ਪੈਸੇ ਹੁਣ ਤੁਸੀਂ? ਜ਼ਿਆਦਾ ਪੈਸੇ ਆਏ ਤੁਹਾਡੇ ਕੋਲ?
ਨਹੀਂ ਸਰ।
ਅਤੇ ਇਹ ਦੇਖੋ ਜੀ, ਇਹ ਭੈਣ, ਇਹ ਕਿਆ ਨਾਮ ਤੁਹਾਡਾ?
ਸਰ, ਨਵਜੋਤ ਕੌਰ।
ਨਵਜੋਤ ਕੌਰ ਹੈ, ਇਹ ਘਨੌਲੇ ਤੋਂ। ਅਤੇ ਇਹ ਆਪਣੇ ਆਏ ਸੀ, ਇਹ ਆਪਣੇ ਖਾਤੇ 'ਚ 21,000 ਪਾਉਣ ਆ ਗਏ ਤੇ ਕਿਸੇ ਦੀ ਫੇਕ ਕਾਲ ਆਈ, ਧਮਕੀ ਦਿੰਦਾ ਕੋਈ ਬੰਦਾ। ਅਤੇ ਇੱਥੇ ਫਿਰ ਜਿਹੜੇ ਸੂਝਵਾਨ ਹੁੰਦੇ ਨੇ ਜੀ, ਆਪਾਂ ਗ੍ਰਾਹਕ ਸੇਵਾ ਕੇਂਦਰ, ਕਸਟਮਰ ਕੇਅਰ ਸਰਵਿਸ ਪੁਆਇੰਟ ਵਾਲੇ ਦਿਲਬਾਗ ਸਿੰਘ ਜੀ, ਉਹਨਾਂ ਨੇ ਇਹਨਾਂ ਨੂੰ ਜਾਗਰੂਕ ਕਰਿਆ ਭਾਈ ਇਹ ਭਾਈ ਫੇਕ ਕਾਲ ਆ, ਅਤੇ ਮੈਨੂੰ ਬੁਲਾਇਆ ਮੌਕੇ 'ਤੇ। ਅਤੇ ਇੱਦਾਂ ਦੀ ਭਾਈ ਜੇਕਰ ਕਿਸੇ ਵੀਰ ਭੈਣ ਨੂੰ ਜਾਂ ਧੀ ਭੈਣ ਨੂੰ ਇੱਦਾਂ ਦੀ ਫੇਕ ਆਉਂਦੀ ਆ ਤਾਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਸਭ ਤੋਂ ਪਹਿਲਾਂ ਪੁਲਿਸ ਕੰਪਲੇਂਟ ਕਰੋ ਅਤੇ ਬਾਕੀ ਆਪਣੇ ਜਿਹੜੇ ਆਪਣੇ ਲਾਗਲਾ ਕੋਈ ਆਪਣਾ ਸੁਵਿਧਾ ਕੇਂਦਰ ਆ, ਸੇਵਾ ਕੇਂਦਰ ਆ, ਗ੍ਰਾਹਕ ਸੇਵਾ ਕੇਂਦਰ ਆ ਕਿਸੇ ਬੈਂਕ ਦਾ, ਉਹਦੇ ਨਾਲ ਸੰਪਰਕ ਕਰੋ, ਹੈ ਨਾ। ਜੇ ਤੁਹਾਡਾ ਪੰਜਾਬ ਐਂਡ ਸਿੰਧ ਬੈਂਕ ਦਾ ਹੈ ਨਾ, ਪੰਜਾਬ ਐਂਡ ਸਿੰਧ ਬੈਂਕ ਦਾ ਖਾਤਾ ਨੰਬਰ, ਪਰ ਤੁਸੀਂ ਉਹਦੇ ਨਾਲ ਸੰਬੰਧ ਆਪਣਾ ਰਾਬਤਾ ਕਾਇਮ ਕਰ ਸਕਦੇ ਸੀ, ਉਹਨੂੰ ਮਿਲ ਸਕਦੇ ਸੀ ਪ੍ਰਬੰਧਕਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਮਿਲੇ ਨਹੀਂ ਤੁਸੀਂ ਉਹਨਾਂ ਨੂੰ?
ਨਹੀਂ ਸਰ, ਉਹਨੂੰ ਕਿੱਥੇ ਮਿਲੇ ਆ ਅਸੀਂ।
ਹਾਂ, ਮਿਲਣਾ ਚਾਹੀਦਾ। ਜਿੱਕਣਾ ਮੰਨ ਲਓ ਇੱਦਾਂ ਦੀ ਫੇਕ ਕਾਲ ਆਉਂਦੀ ਹੈ, ਡਰਨ ਦੀ ਕੋਈ ਲੋੜ ਨਹੀਂ ਹੈਗੀ। ਕੋਈ ਗੋਲੀ ਨਹੀਂ ਮਾਰਨ ਲੱਗਿਆ ਕੋਈ ਫੋਨ ਵਿੱਚ ਨੂੰ, ਕੁਛ ਨਹੀਂ ਹੋਣ ਲੱਗਿਆ, ਇਹ ਸਭ ਫੇਕ ਆ।
ਓਕੇ ਸਰ। ਹਾਂਜੀ
ਇਹ ਮਾੜਾ ਫਰੋਡਬਾਜੀ ਤੋਂ ਹੁਣ ਬਚਣ ਦੀ ਲੋੜ ਆ, ਹੈ ਨਾ। ਹਾਂ, ਅੱਗੇ ਤੋਂ ਵੀ ਜਾਗਰੂਕ ਕਰੋ।
ਹਾਂਜੀ ਹਾਂਜੀ।
ਮੈਂ ਇਹ ਵੀਡੀਓ ਤਾਂ ਹੀ ਬਣਾਈ, ਥੋੜ੍ਹੀ ਜਾਗਰੂਕ ਕਰੋ। ਅਤੇ ਤੁਸੀਂ 21,000 ਪਾਉਣਾ, ਕਿਆ ਕੰਮ ਕਰਦੇ ਆ ਤੁਹਾਡੇ?
ਸਰ, ਗੱਡੀ ਚਲਾਉਂਦੇ ਆ ਉਹ।
ਫਿਰ 21,000 ਤੁਸੀਂ ਪਾ ਦੇਣਾ ਸੀ, ਫਿਰ ਉਹ ਬਾਕੀ ਫਿਰ ਸਾਰਾ ਸਿਸਟਮ ਨਹੀਂ ਵਿਗੜ ਜਾਣਾ ਸੀ ਮਹੀਨੇ ਦਾ?
ਸਰ, ਉਹ ਤਾਂ ਹੈ ਹੀ ਹੈ।
ਫਿਰ ਤੁਸੀਂ ਇਹ ਆਪਣੇ ਪੈਸੇ ਜੋੜੇ ਕਿ ਘਰ ਦੇ ਲਿੱਤੇ ਪੈਸੇ?
ਸਰ, ਕੀਤੀ ਤਾਂ ਮੁੰਦੀ ਵੇਚੀ ਹੈ ਮੈਂ।
ਫਿਰ ਉਹੀ ਤਾਂ ਗੱਲ ਆ, ਦੇਖੋ ਮੁੰਦੀ ਵੇਚ ਕੇ ਭੈਣ ਨੇ 21,000 ਪਾਉਣ ਲੱਗੇ, ਡਰ ਗਏ ਸੀ। ਅਤੇ ਚਲੋ ਵਧੀਆ ਹੋ ਗਿਆ ਜੀ, ਆਪਣਾ ਬਚਾਅ ਹੋ ਗਿਆ, ਠੀਕ ਹੈ ਜੀ।
ਹਾਂਜੀ ਸਰ।
ਅੱਗੇ ਨੂੰ ਜੇ ਫਿਰ ਆਉਂਦੀ ਹੈ ਤਾਂ ਇੱਦਾਂ ਦੇ ਅਧਿਕਾਰੀਆਂ ਨਾਲ ਤੇ ਗੱਲਬਾਤ ਕਰੋ ਤੇ ਪੁਲਿਸ ਕੰਪਲੇਂਟ ਵੀ ਲਿਖਾ ਕਰਾ ਦਿਓ ਹੈ।
ਓਕੇ।
ਤੇ ਇੱਦਾਂ ਦੇ ਫੋਨ ਆਉਂਦੇ ਆ। ਆਹ ਨੰਬਰ ਹੈ ਜੀ ਦੁਬਾਰਾ ਤੇ ਹਾਂ, ਤੇ ਇਹ ਇਹਨਾਂ ਦੀ
ਇੱਕ ਮਿੰਟ ਸਰ, ਮੈਂ ਇੱਧਰ ਤੇ ਇੱਥੋਂ ਤੋਂ ਆਹ ਨੰਬਰ ਹੈ।
ਹਾਂ, ਤਿੰਨ ਨੰਬਰ ਆ ਮੂਹਰਲੇ।
ਆ ਚਾਰ ਨੰਬਰ ਹੈ ਸਾਰੇ।
ਚਾਰ ਨੰਬਰ ਆ, ਇੱਕ, ਦੋ, ਉਂਗਲੀ ਲਾਓ, ਇੱਕ।
1, 2, 3, 4।
ਹਾਂ।
1, 2, 3, 4।
ਇਹ ਚਾਰ ਨੰਬਰ ਆ। ਠੀਕ ਹੈ ਜੀ, ਅੱਗੇ ਤੇ ਨਹੀਂ ਪਾਣੇ, ਠੀਕ ਹੈ ਪੈਸੇ?
Okay sir.
ਹਾਂ, ਬਸ ਆਪਣਾ ਆਰਾਮ ਨਾਲ ਜਾਓ, ਕੋਈ ਟੈਨਸ਼ਨ ਨਹੀਂ, ਕੋਈ ਲੋੜ ਨਹੀਂ ਹੈਗੀ। ਬਾਕੀ ਜੇ ਸਾਡੀ ਹੈਲਪ ਦੀ ਲੋੜ ਹੋਈ ਤਾਂ ਆਪਾਂ ਕਰਾਂਗੇ, ਠੀਕ ਹੈ? ਓਕੇ ਜੀ। ਹਾਂ ਜੀ, ਇਹ ਆਪਣੀ ਘਨੌਲੇ ਤੋਂ ਆਏ ਤੇ ਅਵਨੀਤ ਕੌਰ ਨਾਮ ਇਹਨਾਂ ਦਾ, ਤੇ ਕਸਟਮਰ ਹੈ, ਤੁਹਾਨੂੰ ਕਿਆ ਕਹਿੰਦੇ ਸੀ ਇਹ?
ਮੈਨੂੰ ਕਹਿੰਦੇ ਕਸਟਮਰ ਦੇ ਅਕਾਊਂਟ 'ਚ ਪੈਸੇ ਪਾਉਣੇ ਆ।
ਅੱਛਾ ਜੀ, ਤੁਸੀਂ
WhatsApp ਤੇ ਮੈਸੇਜ ਕੀਤਾ ਸੀ ਕਿਸੇ ਨੇ ਇਹਨਾਂ ਨੂੰ।
ਅੱਛਾ ਜੀ, ਤੁਸੀਂ ਪੁੱਛਿਆ ਜੀ ਕੌਣ ਆ?
ਜਦੋਂ ਮੈਂ WhatsApp ਖੋਲ ਕੇ ਦੇਖਿਆ, ਮੈਨੂੰ ਲੱਗਾ 92 ਨੰਬਰ ਹੈ ਤਾਂ ਫਰਾਡ ਕਾਲ ਹੈ।
ਅੱਛਾ ਜੀ।
ਮੈਂ ਕਨਫਰਮ ਕੀਤਾ ਤੇ ਇਹ ਕਹਿੰਦੇ ਮੈਨੂੰ ਬਲੈਕਮੇਲ ਕਰਦੇ ਆ।
ਅੱਛਾ ਜੀ।
ਮੈਂ ਇਹਨਾਂ ਨੂੰ ਗਾਈਡ ਕੀਤਾ, ਮੈਂ ਪੈਸੇ ਗਲਤ ਪਾਉਣੇ ਨਹੀਂ ਚਾਹੀਦੇ। ਕਹਿੰਦੇ ਤੁਸੀਂ ਪਾ ਦਿਓ, 21,000 ਰੁਪਏ ਦਾ ਸਵਾਲ ਹੈ, ਮੈਂ ਉੱਠ ਕੇ ਮੈਂ ਪਾਉਂਗੀ ਨਹੀਂ।
ਅੱਛਾ ਜੀ।
ਮੈਂ ਨਹੀਂ, ਤੁਸੀਂ 21,000 ਬੱਚਿਆਂ ਨੂੰ ਕੱਪੜੇ ਦਵਾ ਦਿਓ ਜਾਂ ਹੋਰ ਸਮਾਨ ਲੈ ਲਓ।
ਅੱਛਾ ਜੀ।
ਬਹੁਤ ਹੁੰਦਾ 21,000 ਰੁਪਈਆ।
ਹਾਂ, ਹਾਂਜੀ ਹਾਂਜੀ।
ਤਾਂ ਗਾਈਡ ਕਰਨ ਤੇ ਮੰਨ ਗਏ।
ਅੱਛਾ ਜੀ, ਇੱਕ ਕਹਿੰਦੇ ਪਹਿਲਾਂ ਇੱਕ ਲੇਡੀ ਆਈ ਜੋ ਮੰਨੀ।
ਕਾਫੀ ਕਸਟਮਰ ਆਉਂਦੇ ਸਾਡੇ ਕੋਲ ਇੱਥੇ
ਐਦਾਂ ਪੈਸੇ ਪਾਉਣ, ਤਾਂ ਉਹਨਾਂ ਨੂੰ ਤੁਸੀਂ ਕਿਆ ਕਹਿਣਾ ਚਾਹੋਗੇ ਜਿਵੇਂ ਇੱਦਾਂ ਫੇਕ ਆਉਂਦੇ ਆ?
ਅਸੀਂ ਤਾਂ ਇਹੀ ਕਹਿੰਦੇ ਵੀ ਫਰਾਡ ਕਾਲ ਆਉਂਦੀ ਹੈ, ਤੁਹਾਨੂੰ ਕੋਈ ਲਾਲਚ ਦਿੰਦਾ ਹੈ, ਤੁਹਾਨੂੰ ਕਿਸੇ ਨੇ ਰੁਪਈਆ ਨਹੀਂ ਦੇਣਾ, ਤੁਸੀਂ ਕਮਾ ਕੇ ਖਾਓ ਤੇ ਫਰਾਡ ਕਾਲਾਂ ਤੋਂ ਬਚੋ।
ਹੁਣ ਜਿਹੜਾ ਸ਼ਰੇਆਮ ਧਮਕੀਆਂ ਦੇ ਰਹੇ ਸੀ ਬੰਦਾ ਇਹ ਬਈ ਇੱਦਾਂ ਦਾ ਮਾਰ ਦੂੰਗਾ।
ਉਹਨੇ ਤਾਂ ਮੈਨੂੰ ਵੀ ਧਮਕੀ ਦਿੱਤੀ ਸੀਗੀ ਜਦੋਂ ਮੈਂ ਗੱਲ ਕੀਤੀ, ਕਹਿੰਦਾ ਤੁਹਾਨੂੰ ਅਸੀਂ ਅੰਦਰ ਕਰ ਦਾਂਗੇ, ਤੁਹਾਨੂੰ ਅਸੀਂ ਪੁਲਿਸ ਵਿੱਚ ਆ। ਮੈਂ ਭਾਈ ਤੁਹਾਡੀ ਨੰਬਰ ਤੁਹਾਡਾ ਮੈਂ ਫਰਾਡ ਹੋਣੇ ਨਹੀਂ ਦਿੰਦਾ ਪੁਲਿਸ ਵਿੱਚ, ਤੁਹਾਨੂੰ ਕਾਲ ਆਊਗੀ 5 ਮਿੰਟ 'ਚ।
ਅੱਛਾ ਜੀ।
ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਕੈਨਰ ਵਗੈਰਾ ਜਾਂ ਅਕਾਊਂਟ ਨੰਬਰ ਜਿਹੜਾ ਭੇਜਿਆ ਸੀ ਡਿਲੀਟ ਕਰਤਾ।
ਅੱਛਾ, ਤੇ ਇੱਦਾਂ ਦੇ ਤੁਹਾਨੂੰ ਕਸਟਮਰ ਕਿੰਨੇ ਕੁ ਆ ਜਾਂਦੇ ਆ ਨਾ ਮਹੀਨੇ ਨੂੰ ਦਿੱਕਤ?
ਮੇਰੇ ਪਾਸ ਮਹੀਨੇ ਵਿੱਚ 4-5 ਕਸਟਮਰ ਇੱਦਾਂ ਦੇ ਵਾਪਸ ਕਰ ਜਾਂਦੇ।
ਪਰ ਤੁਸੀਂ ਉਹਨੂੰ ਜਾਗਰੂਕ ਕਰਦੇ ਆ ਨਾ।
ਅਸੀਂ ਗਾਈਡ ਕਰ ਦਿੰਦੇ, ਜਿਹੜਾ ਕਸਟਮਰ ਸਾਡੇ ਕੋਲ ਮੰਨ ਕੇ ਚੱਲ ਜਾਂਦਾ ਜਾਂ ਬਾਹਰ ਪ੍ਰਾਈਵੇਟ ਜਾ ਕੇ ਕਿਤੇ ਹੋਰ ਪਵਾ ਦਿੰਦਾ ਪੇਮੈਂਟ ਉਹ।
ਅੱਛਾ, ਕਈਆਂ ਨੇ ਇੱਦਾਂ ਪਵਾਈਆਂ ਵੀ ਆ।
ਕਾਫੀ ਕਸਟਮਰ ਹੁੰਦੇ, ਕਾਫੀ ਪੇਮੈਂਟ ਪਵਾ ਦਿੰਦੇ ਕਸਟਮਰ।
ਅੱਛਾ ਜੀ, ਇੱਦਾਂ ਤੁਹਾਨੂੰ ਤੁਹਾਡੇ ਹਿਸਾਬ ਨਾਲ ਪਾਉਣੀ ਨਹੀਂ ਚਾਹੀਦੀ ਹੈਗੀ?
ਕਿਉਂਕਿ ਸਾਨੂੰ ਤਾਂ ਇਹ ਗਾਈਡਲਾਈਨ ਹੈ ਵੀ ਫਰਾਡ ਕਸਟਮਰ ਕਿਹੜਾ ਹੈ, ਬਾਹਰ ਦਾ ਨੰਬਰ ਹੈ। ਜਿਹੜੇ ਪ੍ਰਾਈਵੇਟ ਬੈਠੇ ਨੇ ਉਹਨਾਂ ਨੂੰ ਇਹ ਗਾਈਡ ਨਹੀਂ ਹੁੰਦਾ, ਉਹਨਾਂ ਨੂੰ ਤਾਂ ਪੈਸੇ ਤੱਕ ਮਤਲਬ ਪਾ ਦਿੰਦੇ ਨੇ।
ਹੂੰ, ਉਹ ਪਾ ਦਿੰਦੇ ਆ, ਅੱਛਾ ਜੀ।
ਤੇ ਇੱਦਾਂ ਭੋਲੇ ਭਾਲੇ ਜਨਤਾ ਦਾ ਪੈਸਾ ਫਰਾਡ ਲੋਕਾਂ ਕੋਲ ਚੱਲ ਜਾਂਦਾ ਹੈ।
ਤੁਸੀਂ ਆਹ ਗਰੀਬ ਦੀ, ਇੱਕ ਤੁਸੀਂ ਗਰੀਬ ਦੀ 21,000 ਦੀ ਮਦਦ ਕਰੀ, ਕਿਵੇਂ ਮਹਿਸੂਸ ਕਰਦੇ?
ਨਹੀਂ, ਸਾਨੂੰ ਤਾਂ ਆਪਣੇ ਦਿਲ ਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਕਿਸੇ ਦੇ ਗਰੀਬ ਦੇ ਪੈਸੇ ਚਾਰ ਬਚ ਗਏ।
ਅੱਛਾ ਜੀ।
ਹੁਣ ਬਾਹਰ ਜਾ ਕੇ ਕਸਟਮਰ ਪਵਾ ਦੇ, ਉਹ ਸਾਨੂੰ ਨਹੀਂ ਪਤਾ, ਅਸੀਂ ਇੱਥੋਂ ਗਾਈਡ ਕਰਕੇ ਭੇਜਤਾ ਵੀ ਪੈਸੇ ਨਹੀਂ ਗਲਤ ਪਵਾਉਣੇ ਕਿਸੇ ਦੇ।
ਅੱਛਾ ਜੀ। ਤੁਸੀਂ ਤਾਂ ਹੀ ਮੈਨੂੰ ਮੌਕੇ 'ਤੇ ਬੁਲਾਇਆ ਜੀ।
ਅਸੀਂ ਸਰ ਤੁਹਾਨੂੰ ਤਾਂ ਹੀ ਕਾਲ ਕੀਤੀ ਹੈ ਵੀ ਭਾਈ ਲੋਕਾਂ ਨੂੰ ਵੀ ਜਾਗਰੂਕ ਹੋਣਗੇ।
ਹਾਂ, ਇੱਦਾਂ ਕੰਮ। ਠੀਕ ਹੈ ਜੀ।
ਨਹੀਂ ਮੈਂ ਵੇਖ ਚੁੱਪ ਚਪੀਤੇ ਕਸਟਮਰ ਨੂੰ ਮੋੜ ਦਿੰਦਾ ਤੇ।
ਠੀਕ ਹੈ ਜੀ। ਇਹ ਆਪਣੇ ਗ੍ਰਾਹਕ ਸੇਵਾ ਕੇਂਦਰ ਦੇ ਕਸਟਮਰ ਸਰਵਿਸ ਪੁਆਇੰਟ ਦੇ ਦਿਲਬਾਗ ਸਿੰਘ ਨਾਲ ਜਾਗਰੂਕ ਕਰਿਆ। ਇੱਕ ਆਪਣੀ ਲੇਡੀਜ਼ ਘਨੌਲੇ ਦੀ ਉਹਨੂੰ ਪੈਸੇ ਫੇਕ ਕਾਲ ਆਈ ਆ ਅਤੇ ਉੱਥੇ 21,000 ਰੁਪਇਆ ਪਾਉਣ ਤੋਂ ਜਾਗਰੂਕ ਕਰਿਆ ਵੀ 21,000 ਭਾਈ ਨਾ ਪਾ ਅਤੇ ਕੰਮ ਖਰਾਬ ਹੋ ਜਾਊਗਾ, ਤਾਂ ਫਿਰ ਉਹਨਾਂ ਨੇ ਇਹ ਬਚਾਅ ਕੀਤਾ।
2000 ਰੁਪਏ ਜੀ। ਕਿੰਨੇ ਜੀ? ਦੋ।
ਇੰਨੇ ਕੁ ਬੇਨਤੀਆਂ ਪ੍ਰਵਾਨ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।